ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਆਖਰਕਾਰ ਕਾਫੀ ਲੰਮੇ ਇੰਤਜ਼ਾਰ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਆ ਉਹ punjab ਆ ਰਹੇ ਆ। Punjab ਦੇ ਵਿੱਚ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ, ਉਹਨਾਂ ਦਾ ਮੁਆਇਨਾ ਕਰਨਗੇ ਤੇ ਉਮੀਦ ਹੈ ਕਿ ਉਸ ਦਿਨ punjab ਵਾਸਤੇ ਉਹ ਕੋਈ ਪੈਕੇਜ ਜਿਹੜਾ ਉਹ ਜਾਰੀ ਕਰਨਗੇ। ਹਾਲਾਂਕਿ ਜਦੋਂ ਸ਼ਿਵਰਾਜ ਚੌਹਾਨ ਆਏ, ਉਹਨਾਂ ਨੇ ਵੀ ਦੌਰਾ ਕੀਤਾ, ਮੁਆਇਨਾ ਕੀਤਾ, ਪੈਲੀਆਂ 'ਚ ਗਏ, ਪਰ ਦਿੱਲੀ ਜਾ ਕੇ ਉਹਨਾਂ ਨੇ ਇਹ ਗੱਲ ਕਹਿ ਦਿੱਤਾ ਵੀ ਇਹ ਜਿਹੜਾ ਹੜ੍ਹ ਆਇਆ ਇਹ ਤਾਂ ਮਾਈਨਿੰਗ ਕਰਕੇ ਆਇਆ, ਵੀ ਜਿਹੜੀਆਂ ਰੇਤਾ ਦੇ ਠੇਕੇ ਦਿੱਤੇ ਜਾਂਦੇ ਆ, ਰੇਤਾ ਕੱਢਦੇ ਆ, ਉਹਦਾ ਨਤੀਜਾ ਨਿਕਲਿਆ। ਹੁਣ ਪ੍ਰਧਾਨ ਮੰਤਰੀ ਜਦੋਂ ਆਉਂਦੇ ਆ, ਉਹ ਕੋਈ ਪੈਕੇਜ ਅਨਾਉਂਸ ਕਰਦੇ ਆ ਜਾਂ ਫਿਰ ਉਹ ਇਦਾਂ ਦੀ ਕੋਈ ਟੀਕਾ ਟਿੱਪਣੀ ਕਰਦੇ ਆ, ਇਹ ਤੁਹਾਤੋਂ ਸਮਝਦੇ ਆ। ਦੂਜੇ ਪਾਸੇ ਜਿੱਥੇ ਲੀਡਰਲੈਸ punjab ਹੋਇਆ ਪਿਆ, ਉੱਥੇ ਅੰਮ੍ਰਿਤਪਾਲ ਨੂੰ ਤੇ ਪੰਜ ਮੈਂਬਰੀ ਕਮੇਟੀ ਨੂੰ ਅੰਦਰ ਖਾਤੇ ਹੁੰਗਾਰਾ ਮਿਲ ਰਿਹਾ। ਲੋਕ ਉਹਨਾਂ ਦੇ ਰਿਲੀਫ ਕੈਂਪਸ ਦੇ ਵਿੱਚ ਜਾ ਰਹੇ ਆ, ਇੱਕ ਆਸ ਉਮੀਦ ਨਾਲ ਜਾ ਰਹੇ ਆ ਵੀ ਇਹ ਸਾਡੀ ਬਾਂਹ ਫੜਦੇ ਆ, ਇਹ ਸਾਨੂੰ ਸ਼ਾਇਦ ਕਿਸੇ ਬੰਨੇ ਕੰਢੇ ਲਾ ਸਕਦੇ ਆ। ਤੇ ਤੀਜੀ ਉਹ ਗੱਲ ਡੱਲਾ ਸਾਹਿਬ ਬਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਿਮਾਰ ਹੋਏ ਆ ਤੇ ਅਫਵਾਹਾਂ ਇਹ ਹੈ ਵੀ ਇਹਨਾਂ ਨੂੰ ਬਦਲਿਆ ਜਾ ਸਕਦਾ, ਇਹਦੇ ਪਿੱਛੇ ਕੀ ਸੱਚਾਈ ਹੈ? ਪਰ ਸਭ ਤੋਂ ਪਹਿਲਾਂ ਹੁਣ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ 9 ਤਰੀਕ ਨੂੰ punjab ਚ ਆਉਣਗੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਣਗੇ, ਕੀ ਕੋਈ ਪੈਕੇਜ ਅਨਾਉਂਸ ਕਰਨਗੇ ਜਾਂ ਫਿਰ ਦਿੱਲੀ ਜਾ ਕੇ ਪ੍ਰੈਸ ਕਾਨਫਰੰਸ ਕਰਨਗੇ?
ਦੇਖੋ, ਉਮੀਦਾਂ ਤਾਂ ਲਗਾਤਾਰ ਜਦੋਂ ਦੇ ਹੜ੍ਹ ਆਏ ਨੇ ਇਹ ਸੀਗੀਆਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਤੁਰੰਤ ਪੰਜਾਬੀਆਂ ਦੀ ਬਾਂਹ ਫੜਨਗੇ ਔਰ punjab ਦੀ ਕਿਸਾਨੀ ਦੇ ਮਦਦ ਦੇ ਲਈ ਕੋਈ ਸਿੱਧਾ ਪੈਕੇਜ punjab ਨੂੰ ਮਿਲੂਗਾ। ਔਰ ਇਤਿਹਾਸ ਜੇ ਅਸੀਂ ਵੇਖੀਏ, ਇਤਿਹਾਸ ਤਾਂ ਹਮੇਸ਼ਾ ਹੀ ਇਸ ਤਰ੍ਹਾਂ ਦਾ ਰਿਹਾ ਹੈ ਕਿ ਨੀਤੀਗਤ ਨੁਕਸਾਨ punjab ਨੂੰ ਹੋਇਆ। ਅਗਰ ਡੈਮਾਂ ਦਾ ਕੰਟਰੋਲ ਕੇਂਦਰ ਕੋਲੇ ਹੈ, ਉਹਦੇ ਵਿੱਚ ਵੀ ਕਿਤੇ ਨਾ ਕਿਤੇ punjab ਦਾ ਪਿਛਲੇ ਸਮਿਆਂ 'ਚ ਨੁਕਸਾਨ ਹੋਇਆ, punjab ਦੇ ਪਾਣੀਆਂ ਦੀ ਵੰਡ 'ਚ punjab ਦਾ ਨੁਕਸਾਨ ਹੋਇਆ ਔਰ ਜਦੋਂ ਹੜ੍ਹ ਆਉਂਦੇ ਨੇ ਤਾਂ punjab ਦਾ ਨੁਕਸਾਨ। ਔਰ ਜਿਹੜੇ ਡੈਮ ਨੇ, ਡੈਮ ਦਾ ਜ਼ਿਆਦਾ ਫਾਇਦਾ ਉਹ haryana, ਰਾਜਸਥਾਨ ਤੇ ਦੂਜੇ ਸੂਬੇ ਚੱਕਦੇ ਨੇ ਔਰ himachal ਨੂੰ ਵੀ ਇਹਦਾ ਫਾਇਦਾ ਹੁੰਦਾ ਹੈ। ਡੈਮਾਂ ਦਾ punjab ਨੂੰ ਨੁਕਸਾਨ ਇਸ ਰੂਪ 'ਚ ਹੈ ਕਿ ਜਦੋਂ ਡੈਮਾਂ 'ਚ ਪਾਣੀ ਵੱਧ ਜਾਂਦਾ ਹੈ, ਭਾਵੇਂ ਕੁਦਰਤ ਦੀ ਮਾਰ ਕਰਕੇ ਪਾਣੀ ਵਧੇ ਜਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਾਂ himachal, Jammu Kashmir ਜਾਂ punjab ਦੀ ਸਰਕਾਰ ਦੀਆਂ ਗਲਤੀਆਂ ਕਰਕੇ ਪਾਣੀ ਵਧੇ, ਪੰਜਾਬੀਆਂ ਨੂੰ ਹੜ੍ਹਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਸਾਰਾ ਕੁਝ ਸਾਡਾ ਤਬਾਹ ਹੋ ਜਾਂਦਾ ਹੈ। ਜਦੋਂ 17, 18, 19, 20 ਤਰੀਕ ਤੋਂ ਹੜ੍ਹਾਂ ਦੀ ਸ਼ੁਰੂਆਤ ਹੋਈ, ਉਸੇ ਵੇਲੇ ਇਹ ਮੰਗ ਸ਼ੁਰੂ ਹੋ ਗਈ ਸੀ ਕਿ ਪ੍ਰਧਾਨ ਮੰਤਰੀ ਦਖਲ ਦੇਣ।
ਔਰ ਹੁਣ ਜਦੋਂ ਅਸੀਂ ਵੇਖਿਆ 25, 26, 27, 28 ਤਰੀਕ ਨੂੰ ਐਡੇ ਵੱਡੇ ਹੜ੍ਹ ਆਏ, ਉਦੋਂ ਤਾਂ ਇਹ ਫੌਰਨ ਦਖਲ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਦਾ ਔਰ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਣਦਾ ਸੀ, ਲੇਕਿਨ ਪ੍ਰਧਾਨ ਮੰਤਰੀ ਚੀਨ ਦੇ ਦੌਰੇ ਤੇ ਸੀ, ਖੇਤੀਬਾੜੀ ਮੰਤਰੀ ਆਏ। ਹਲੇ ਤੱਕ ਪ੍ਰਧਾਨ ਮੰਤਰੀ ਨੇ ਕਿਸੇ ਤਰ੍ਹਾਂ ਦਾ ਕੋਈ ਰਿਲੀਫ ਨਹੀਂ ਜਾਰੀ ਕੀਤਾ ਕਿ ਅਸੀਂ ਪੰਜਾਬ ਦੇ ਕਿਸਾਨਾਂ ਦੇ ਖਾਤਿਆਂ 'ਚ 50,000 ਕਰੋੜ ਪਾਵਾਂਗੇ ਜਾਂ ਅਸੀਂ ਪੰਜਾਬ ਦੀ ਕਿਸਾਨੀ ਲਈ 1 ਲੱਖ ਕਰੋੜ ਦਾ ਪੈਕੇਜ ਦਿੰਦੇ ਹਾਂ। ਜੰਗ ਲੱਗਦੀ ਹੈ, ਸਾਡੀਆਂ ਸਰਹੱਦਾਂ ਦੇ ਕਿਸਾਨ ਬਰਬਾਦ ਹੋ ਜਾਂਦੇ ਨੇ। ਹੜ੍ਹ ਆਉਂਦੇ ਨੇ ਤੇ ਸਾਡੇ ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ ਸਰਹੱਦਾਂ ਦੇ ਕਿਸਾਨ ਪਹਿਲਾਂ ਬਰਬਾਦ ਹੁੰਦੇ ਨੇ, ਕਿਉਂਕਿ ਸਰਹੱਦਾਂ ਤੇ ਪਾਣੀ ਦਾ ਦਬਾਅ ਹੈ ਔਰ ਸਰਹੱਦਾਂ ਦੇ ਜ਼ਰੀਏ ਦਰਿਆ ਅੱਗੇ ਰਾਵੀ ਪਾਕਿਸਤਾਨ ਵੱਲ ਮੋੜਾ ਕੱਟ ਜਾਂਦੀ ਹੈ ਤੇ ਜੰਮੂ ਤੋਂ ਪਾਣੀ ਸਿੱਧਾ ਆਉਂਦਾ ਹੈ। ਤੇ ਬਿਆਸ ਤੇ ਸਤਲੁਜ ਫਾਜ਼ਿਲਕਾ ਨੇੜੇ, ਫਿਰੋਜ਼ਪੁਰ ਨੇੜੇ ਜਾ ਕੇ ਹਰੀਕੇ ਪੱਤਣ 'ਚ ਇਕੱਠੇ ਹੁੰਦੇ ਨੇ ਤੇ ਦੋਵੇਂ ਦਰਿਆ ਇਕੱਠੇ ਹੋ ਕੇ ਫਿਰੋਜ਼ਪੁਰ, ਫਾਜ਼ਿਲਕਾ ਉਧਰ ਹੜ੍ਹ ਲਿਆਉਂਦੇ ਨੇ, ਜਦੋਂ ਪਾਣੀ ਪਹਾੜਾਂ 'ਚੋਂ ਜ਼ਿਆਦਾ ਆਉਂਦਾ ਹੈ। ਅੱਜ ਤੱਕ ਜਿਹੜਾ ਭਾਖੜਾ ਬੰਨ੍ਹ ਹੈ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਅੰਦਰ ਗਾਰਾ ਜੰਮ ਚੁੱਕਿਆ ਹੈ। 19-20% ਕਪੈਸਿਟੀ ਹੈ ਜਿਹੜੀ ਭਾਖੜਾ ਡੈਮ ਤੇ ਗੋਬਿੰਦ ਸਾਗਰ ਝੀਲ ਦੀ, 19-20% ਕਪੈਸਿਟੀ ਪਾਣੀ ਸਟੋਰ ਕਰਨ ਦੀ ਉਹਦੇ ਚ ਘਟ ਚੁੱਕੀ ਹੈ, ਕਿਉਂਕਿ ਉਹਦੇ ਚ ਗਾਰਾ ਐਡਾ ਜ਼ਿਆਦਾ, ਉਹਦੀਆਂ ਸਫਾਈਆਂ ਦਾ ਪ੍ਰਬੰਧ ਨਹੀਂ ਕੇਂਦਰ ਨੇ ਕੀਤਾ। ਹੁਣ ਸ਼ਿਵਰਾਜ ਚੌਹਾਨ ਇਹ ਗੱਲ ਤਾਂ ਕਹਿ ਗਏ ਕਿ ਪੰਜਾਬ ਦੇ ਜਿਹੜੇ ਬੰਨ੍ਹ ਸੀ ਉਹ ਜੀ ਮਾਈਨਿੰਗ ਕਰਕੇ ਕਮਜ਼ੋਰ ਹੋ ਗਏ, ਜਿਹਦੇ ਕਰਕੇ ਹੜ੍ਹ ਆਇਆ। ਤੇ ਸ਼ਿਵਰਾਜ ਚੌਹਾਨ ਕੋਲੇ ਇਸ ਗੱਲ ਦਾ ਕੋਈ ਜਵਾਬ ਹੈ, ਕੇਂਦਰੀ ਖੇਤੀਬਾੜੀ ਮੰਤਰੀ ਕੋਲੇ, ਵੀ ਭਾਈ ਤੁਸੀਂ ਭਾਖੜੇ ਦੇ ਡੈਮ ਦੇ ਵਿੱਚ ਜਿਹੜੀ ਗਾਰ ਹੈ ਉਹ ਤੁਸੀਂ ਅੱਜ ਤੱਕ ਸਾਫ਼ ਕਿਉਂ ਨਹੀਂ ਕਰਾਈ? ਹੁਣ ਗੱਲਾਂ ਆਈਆਂ ਨੇ ਕਿ ਅਕਤੂਬਰ ਦੇ ਵਿੱਚ ਟੈਂਡਰ ਕੀਤੇ ਜਾਣੇ ਨੇ। ਜਿਹੜੇ BBMB ਦੇ ਚੇਅਰਮੈਨ ਨੇ, ਉਹ ਕਹਿ ਰਹੇ ਨੇ ਕਿ ਅਸੀਂ ਅਕਤੂਬਰ 'ਚ ਟੈਂਡਰ ਕਰਾਂਗੇ, ਲਗਭਗ ਸਥਿਤੀ ਬਣ ਗਈ, ਹੁਣ ਅਸੀਂ ਭਾਖੜਾ ਡੈਮ ਵੀ ਅੰਦਰੋਂ ਸਾਫ਼ ਕਰਾਂਗੇ। ਮਤਲਬ ਜਿਹੜੇ ਡੈਮ ਨੇ, ਡੈਮਾਂ ਦੇ ਵਿੱਚ ਜਿੰਨਾ ਪਾਣੀ ਸਟੋਰ ਕੀਤਾ ਜਾ ਸਕਦਾ ਹੈ, ਓਨਾ ਵੀ ਨਹੀਂ ਕੀਤਾ ਜਾ ਰਿਹਾ। ਕਿਉਂ? ਕਿਉਂਕਿ ਵਿੱਚ ਗਾਰਾ ਭਰਿਆ ਹੋਇਆ ਹੈ, ਸਿਲਟ ਬਹੁਤ ਜ਼ਿਆਦਾ ਹੈ ਔਰ ਪੰਜਾਬ ਦੇ ਦਰਿਆਵਾਂ ਦੇ ਵਿੱਚ ਵੀ ਇੰਨੀ ਜ਼ਿਆਦਾ ਸਿਲਟ ਹੈ। ਪੰਜਾਬ ਦੇ ਦਰਿਆਵਾਂ ਦੇ ਵਿੱਚ ਇੱਕ ਤਾਂ ਜਿਹੜਾ ਕੁਦਰਤੀ ਸੰਤੁਲਨ ਦੇ ਲਈ ਘੱਟੋ ਘੱਟ 20% ਪਾਣੀ ਵਗਣਾ ਜਾਰੀ ਰੱਖਣਾ ਚਾਹੀਦਾ, ਉਹ ਨਹੀਂ ਵਗ ਰਿਹਾ। ਬੰਦ ਕਰ ਦਿੰਦੇ ਨੇ ਪਿੱਛੋਂ ਡੈਮਾਂ ਡੂਮਾਂ ਚੋਂ ਪਾਣੀ ਔਰ ਤੁਸੀਂ ਦੇਖੋ ਸਤਲੁਜ, ਬਿਆਸ ਸੁੱਕੇ ਪਏ ਹੁੰਦੇ ਨੇ ਜੂਨ ਜੁਲਾਈ 'ਚ। ਸੰਦੀਪ ਜੀ, ਘੱਟੋ ਘੱਟ 20% ਪਾਣੀ ਹਮੇਸ਼ਾ ਵਗਦਾ ਰਹਿਣਾ ਚਾਹੀਦਾ, ਕਿਉਂਕਿ ਦਬਾਅ ਹੈ ਵੀ ਰਾਜਸਥਾਨ ਨੂੰ ਵੀ ਪਾਣੀ ਦੇਣਾ ਭਾਈ, ਬਿਜਲੀ ਵੀ ਪੈਦਾ ਕਰਨੀ ਹੈ ਭਾਈ, ਹਰਿਆਣੇ ਨੂੰ ਵੀ ਪਾਣੀ ਦੇਣਾ ਭਾਈ, ਤੇ ਪੰਜਾਬ ਦੇ ਦਰਿਆ ਸੋਕੇ 'ਚ ਪਾ ਦਿੰਦੇ ਨੇ। ਜਦੋਂ ਸਾਡੇ ਦਰਿਆਵਾਂ ਦਾ ਇੱਕ ਵੱਡਾ ਸਮਾਂ ਸੋਕੇ 'ਚ ਰਹਿ ਜਾਂਦੇ ਆ, ਸਿਲਟ ਖਰਾਬ ਕਰਦੀ ਹੈ, ਪਾਣੀ ਦਾ ਵਹਾਅ ਹੈ ਨਹੀਂ ਕੁਦਰਤੀ ਪਾਣੀ ਦਾ, ਤੇ ਜਦੋਂ ਇੱਕੋਦਮ ਪਹਾੜਾਂ ਤੇ ਪਾਣੀ ਚੜ੍ਹ ਜਾਂਦਾ ਹੈ, ਫੇਰ ਕਹਿੰਦੇ ਜੀ ਜਦੋਂ ਅਸੀਂ ਦਰਿਆਵਾਂ 'ਚ ਪਾਣੀ ਛੱਡਦੇ ਹਾਂ ਤੇ ਮਾਈਨਿੰਗ ਕਰਕੇ ਪੰਜਾਬ ਦੇ ਦਰਿਆਵਾਂ ਦੇ ਕੰਢੇ ਕਮਜ਼ੋਰ ਹੈ। ਹੁਣ ਇਹ ਪ੍ਰਧਾਨ ਮੰਤਰੀ ਨੂੰ ਜਿਹੜੀ ਰਿਪੋਰਟ ਦਿੱਤੀ ਹੈ ਸ਼ਿਵਰਾਜ ਚੌਹਾਨ ਨੇ ਮੁੱਢਲੀ, ਹੁਣ ਉਹਦੇ ਆਧਾਰ ਤੇ ਐਡਾ ਨੁਕਸਾਨ ਹੋ ਗਿਆ। ਨਰਿੰਦਰ ਮੋਦੀ ਨੇ ਇਕੱਲੇ punjab ਨਹੀਂ ਆਉਣਾ, ਪਹਿਲੀ ਤਾਂ ਇਹ ਗੱਲ ਸਮਝੋ, ਉਹਨਾਂ ਨੇ ਉੱਤਰੀ ਭਾਰਤ ਦੇ ਸੂਬਿਆਂ 'ਚ ਆਉਣਾ। ਉਹ ਜੰਮੂ ਕਸ਼ਮੀਰ ਜਾਣਗੇ, himachal ਜਾਣਗੇ, punjab ਜਾਣਗੇ। ਹੋ ਸਕਦਾ ਇੱਕ ਦੋ ਦਿਨਾਂ 'ਚ ਆਪਣਾ ਦੌਰਾ ਉਹ ਮੁਕੰਮਲ ਕਰਨ। ਸੰਦੀਪ ਜੀ, ਅਗਰ ਪ੍ਰਧਾਨ ਮੰਤਰੀ ਹੁਣ ਆਉਂਦੇ ਨੇ, ਘੱਟੋ ਘੱਟ ਵਿੱਤੀ ਮਦਦ punjab ਦੇ ਕਿਸਾਨਾਂ ਨੂੰ ਦੇ ਕੇ ਜਾਣ, ਤਾਂ punjab ਦੇ ਕਿਸਾਨਾਂ ਦੇ ਜ਼ਖਮਾਂ ਤੇ ਮੱਲ੍ਹਮ ਲੱਗੂਗੀ। ਔਰ ਬੀਜੇਪੀ ਦੇ ਜਿਹੜੇ ਲੀਡਰ ਨੇ, ਲਗਾਤਾਰ ਇਹ ਦਾਅਵਾ ਕਰਦੇ ਨੇ ਕਿ ਬੀਜੇਪੀ ਕਿਸਾਨਾਂ ਦੇ ਨਾਲ ਹੈ, punjab ਦੀ ਹਮਾਇਤੀ ਹੈ। ਇਹ ਵੇਲਾ ਹੈ ਜਦੋਂ ਬੀਜੇਪੀ ਨੂੰ ਸਾਬਤ ਕਰਨਾ ਪਊਗਾ ਕਿ ਅਸੀਂ punjab ਦੇ ਕਿਸਾਨਾਂ ਦੇ ਨਾਲ ਆ, ਅਸੀਂ punjab ਦੇ ਨਾਲ ਖੜ੍ਹੇ ਹਾਂ। ਵਿੱਤੀ ਮਦਦ, punjab ਸਰਕਾਰ ਦੀ ਹਾਲਤ ਉਹ ਹੈ ਨਹੀਂ, punjab ਸਰਕਾਰ ਕੋਲੇ ਐਡੀ ਸਮਰੱਥਾ ਹੈ ਨਹੀਂ ਕਿ ਉਹ punjab ਦੇ ਕਿਸਾਨਾਂ ਦੇ ਖਾਤਿਆਂ 'ਚ 20-20, 25-25 ਹਜ਼ਾਰ ਰੁਪਇਆ ਪਾ ਦੇਣ। ਸਾਰੀ ਉਮੀਦ ਕੇਂਦਰ ਦੇ ਉੱਤੇ ਆ ਕੇ ਟਿਕੀ ਹੈ। ਇਸ ਕਰਕੇ ਪ੍ਰਧਾਨ ਮੰਤਰੀ ਦਾ ਦੌਰਾ ਬਹੁਤ ਮਹੱਤਵਪੂਰਨ ਹੋਊਗਾ ਔਰ ਪ੍ਰਧਾਨ ਮੰਤਰੀ ਇਸ ਦੌਰੇ ਦੇ ਨਾਲ punjab 'ਚ ਬੀਜੇਪੀ ਨੂੰ ਕਿਸਾਨਾਂ ਦੇ ਨੇੜੇ ਵੀ ਲਿਆ ਸਕਦੇ ਨੇ ਔਰ ਬੀਜੇਪੀ ਨੂੰ ਕਿਸਾਨਾਂ ਤੋਂ ਦੂਰ ਵੀ ਲਿਜਾ ਸਕਦੇ ਨੇ। ਖੈਰ, ਬੀਜੇਪੀ ਕਿਸਾਨੀ ਤੋਂ ਤਾਂ ਪਹਿਲਾਂ ਹੀ ਕਾਫੀ ਦੂਰ ਹੈ punjab ਦੇ ਵਿੱਚ। ਸੋ ਇਸ ਕਰਕੇ ਪ੍ਰਧਾਨ ਮੰਤਰੀ ਦੇ ਬਿਆਨ ਕੀ ਹੁੰਦੇ ਨੇ, ਉਹਨਾਂ ਦਾ ਭਾਸ਼ਣ ਕੀ ਹੁੰਦਾ ਹੈ, ਉਹ ਕਿਹਨਾਂ ਨੂੰ ਦੋਸ਼ੀ ਠਹਿਰਾਉਂਦੇ ਨੇ, ਕੀ ਪ੍ਰਧਾਨ ਮੰਤਰੀ ਮਦਦ ਦੇ ਨਜ਼ਰੀਏ ਨਾਲ ਆ ਰਹੇ ਨੇ ਜਾਂ ਉਹ ਵੀ ਸ਼ਿਵਰਾਜ ਚੌਹਾਨ ਦੀ ਤਰ੍ਹਾਂ ਇਹ ਗੱਲ ਕਹਿਣਗੇ ਵੀ ਮਾਈਨਿੰਗ ਕਰਕੇ punjab 'ਚ ਹੜ੍ਹ ਆ ਗਏ? ਕੀ ਪ੍ਰਧਾਨ ਮੰਤਰੀ ਕਿਸੇ ਜਾਂਚ ਦੀ ਗੱਲ ਕਰਨਗੇ ਕਿ ਅਸੀਂ ਬੀਬੀਐਮਬੀ ਦੀ ਭੂਮਿਕਾ ਜਾਂਚਾਂਗੇ, ਅਸੀਂ ਸੂਬੇ ਦੀਆਂ himachal, punjab, Jammu Kashmir ਦੀ ਸਰਕਾਰ ਦੀ ਭੂਮਿਕਾ ਜਾਂਚਾਂਗੇ? ਮੇਰਾ ਇਹ ਮੰਨਣਾ ਹੈ ਕਿ ਸੁਪਰੀਮ ਕੋਰਟ ਦੀ ਅਗਵਾਈ 'ਚ ਕੋਈ ਨਾ ਕੋਈ ਕਮੇਟੀ ਬਣ ਜਾਣੀ ਚਾਹੀਦੀ ਹੈ, ਫੈਕਟ ਫਾਈਂਡਿੰਗ, ਕਿ ਇਹ ਹੜ੍ਹ ਆਖਰ ਆਏ ਕਿਉਂ, ਜਦੋਂ ਵਕਤ ਰਹਿੰਦੇ ਪਤਾ ਸੀ, ਮੌਸਮ ਮਹਿਕਮਾ ਕਹਿ ਰਿਹਾ ਸੀ ਕਿ ਮੀਂਹ ਜ਼ਿਆਦਾ ਪੈਣਾ ਹੈ, himachal 'ਚ ਪਹਾੜਾਂ 'ਚ ਆਮ ਨਾਲੋਂ ਮੀਂਹ ਜ਼ਿਆਦਾ ਪੈਣਾ ਹੈ, ਤੇ ਫਿਰ ਵਕਤ ਰਹਿੰਦੇ ਪਾਣੀ ਕਿਉਂ ਨਹੀਂ ਛੱਡੇ ਗਏ, ਇਹਦੀ ਵਿਵਸਥਾ ਕਿਉਂ ਨਹੀਂ ਬਣਾਈ ਗਈ, ਹੜ੍ਹਾਂ ਦੀ ਸਥਿਤੀ ਦਾ ਸਾਹਮਣਾ ਕਿਉਂ ਕਰਨਾ ਪਿਆ? ਕੀ ਪ੍ਰਧਾਨ ਮੰਤਰੀ ਕੋਈ ਜਾਂਚ ਦਾ ਐਲਾਨ ਕਰਨਗੇ, ਕੋਈ ਕਮੇਟੀ ਬਣਾਉਣ ਦਾ? ਇਹ ਬਹੁਤ ਮਹੱਤਵਪੂਰਨ ਹੋਊਗਾ।
ਇਸੇ ਦਰਮਿਆਨ ਕੁਝ ਕੇਂਦਰ ਦੀਆਂ ਟੀਮਾਂ ਦਾ ਵੀ ਗਠਨ ਕੀਤਾ ਗਿਆ, ਜਿਹੜੀਆਂ punjab ਦਾ ਦੌਰਾ ਕਰਨਗੀਆਂ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਸਰਵੇ ਕਰਨਗੀਆਂ।
ਨਹੀਂ, ਉਹ ਟੀਮਾਂ ਆਈਆਂ ਵੀ ਹੋਈਆਂ, ਸ਼ਿਵਰਾਜ ਚੌਹਾਨ ਆਏ ਤੇ ਵੱਖ-ਵੱਖ ਟੀਮਾਂ punjab 'ਚ ਆਈਆਂ ਹੋਈਆਂ, ਤਿੰਨ ਟੀਮਾਂ। ਉਹਨਾਂ ਦੇ ਵਿੱਚ ਅਫਸਰ ਨੇ, ਉਹਦੇ ਵਿੱਚ ਅਫਸਰ ਨੇ ਜਿਹੜੇ ਇੱਕ ਤਾਂ ਜੰਗਲਾਤ ਮਹਿਕਮੇ ਦੇ ਨੇ, ਇੱਕ ਉਹਦੇ ਵਿੱਚ ਰੋਡ ਸੜਕਾਂ ਨਾਲ ਸੰਬੰਧਿਤ ਨੇ, ਉਹਦੇ ਵਿੱਚ ਜਿਹੜੇ ਦਰਿਆ ਦੇ ਬੈੱਡ ਨੇ ਸਾਡੇ ਦਰਿਆਵਾਂ, ਮਤਲਬ ਦਰਿਆਵਾਂ ਦੇ ਨਾਲ, ਪਾਣੀਆਂ ਦੇ ਨਾਲ ਸੰਬੰਧਿਤ ਮਹਿਕਮਿਆਂ ਦੇ ਅਫਸਰ ਨੇ ਔਰ ਖੇਤੀਬਾੜੀ ਦੇ ਨਾਲ ਸੰਬੰਧਿਤ ਅਫਸਰ ਨੇ ਵੀ ਕਿੰਨਾ ਨੁਕਸਾਨ ਹੋਇਆ, ਮੁਆਵਜ਼ਾ ਕਿੰਨਾ ਹੈ, ਪਸ਼ੂਆਂ ਔਰ ਖੇਤੀਬਾੜੀ, ਪਸ਼ੂ ਧਨ ਦਾ ਸਾਰੀ ਜਾਣਕਾਰੀ ਲੈ ਰਹੇ ਨੇ, ਕਿੰਨਾ ਨੁਕਸਾਨ ਹੋਇਆ, ਕਿੰਨੇ ਸਾਡੇ ਪਸ਼ੂ ਧਨ ਦਾ ਨੁਕਸਾਨ ਹੋਇਆ। ਸੋ ਕੇਂਦਰੀ ਟੀਮਾਂ ਤਾਂ ਆਈਆਂ ਹੋਈਆਂ। ਸ਼ਿਵਰਾਜ ਚੌਹਾਨ ਨੇ ਦੌਰਾ ਕੀਤਾ, ਅਗਲੇ ਦਿਨ ਹੀ ਜਾ ਕੇ ਇਹ ਕਹਿ ਦਿੱਤਾ ਕਿ ਮਾਈਨਿੰਗ ਕਰਕੇ punjab ਦੇ ਦਰਿਆ ਦੇ ਕੰਢੇ ਕਮਜ਼ੋਰ ਨੇ ਤੇ punjab 'ਚ ਹੜ੍ਹ ਆ ਗਏ। ਤੇ ਜਿਹੜੀਆਂ ਟੀਮਾਂ ਆਈਆਂ ਨੂੰ 3-3 4-4 ਦਿਨ ਹੋ ਗਏ, ਉਹ ਤਾਂ ਕਿਸੇ ਨਤੀਜੇ ਤੇ ਪਹੁੰਚੀਆਂ ਹੋਣਗੀਆਂ ਨਾ। ਜਦੋਂ ਪ੍ਰਧਾਨ ਮੰਤਰੀ ਕਿਸੇ ਸੂਬੇ 'ਚ ਆ ਰਹੇ ਨੇ, ਉਹ ਪਹਿਲਾਂ ਸ਼ਿਵਰਾਜ ਚੌਹਾਨ ਤੋਂ ਵੀ ਰਿਪੋਰਟ ਲੈਣਗੇ, ਉਹ ਇਹਨਾਂ ਟੀਮਾਂ ਦੀ ਰਿਪੋਰਟ ਵੀ, ਮੁੱਢਲੀ ਰਿਪੋਰਟ ਹਾਸਲ ਕਰਨਗੇ। ਇਹ ਸਾਰੀਆਂ ਟੀਮਾਂ ਨੇ ਮੁੱਢਲੀ ਰਿਪੋਰਟ ਪ੍ਰਧਾਨ ਮੰਤਰੀ ਦਫ਼ਤਰ ਨੂੰ ਦੇਣੀ ਹੈ। ਸੋ ਪ੍ਰਧਾਨ ਮੰਤਰੀ ਜੋ ਬੋਲਣਗੇ, ਇਹ ਅਸੀਂ ਮੰਨਾਂਗੇ ਕਿ ਜਿਹੜੀਆਂ ਸਾਡੇ punjab 'ਚ ਟੀਮਾਂ ਆਈਆਂ ਹੋਈਆਂ ਨੇ, ਇਹਨਾਂ ਦੇ ਕਹਿਣ ਦੇ ਆਧਾਰ ਦੇ ਉੱਤੇ ਹੀ ਪ੍ਰਧਾਨ ਮੰਤਰੀ ਨੇ ਜਿਹੜੇ ਉਹ ਅੱਗੇ ਕੋਈ ਨਾ ਕੋਈ ਫੈਸਲਾ ਕਰਨਗੇ। ਹੋ ਸਕਦਾ ਕੋਈ ਪੈਕੇਜ ਅਨਾਉਂਸ ਕਰਕੇ ਜਾਣ punjab ਦੇ ਲਈ ਵੀ ਅਸੀਂ 2 ਲੱਖ ਕਰੋੜ ਰੁਪਏ ਦਾ ਪੈਕੇਜ punjab ਦੇ ਲਈ ਦਿੰਦੇ ਹਾਂ। ਮੇਰੀ ਮੰਗ ਹੈ ਘੱਟੋ ਘੱਟ 2 ਲੱਖ ਕਰੋੜ punjab ਦੇ ਲਈ ਔਰ 1 ਲੱਖ ਕਰੋੜ punjab ਦੇ ਕਿਸਾਨਾਂ ਦੇ ਖਾਤਿਆਂ 'ਚ ਪੈਣਾ ਚਾਹੀਦਾ ਹੈ। 1 ਲੱਖ ਕਰੋੜ punjab ਨੂੰ ਦੇ ਦੇਣ, ਸਾਡੀਆਂ ਸੜਕਾਂ ਬਣ ਜਾਣ, ਸਾਡੇ ਇਨਫਰਾਸਟ੍ਰਕਚਰ ਦੇ ਕੰਮ ਹੋ ਜਾਣ ਔਰ punjab ਸਰਕਾਰ ਦਾ ਜਿਹੜਾ ਦਾਅਵਾ ਹੈ ਕਿ ਸਾਡੇ 60,000 ਬਕਾਇਆ ਹੈ, ਉਹਦਾ ਨਿਬੇੜਾ ਕਰਕੇ ਜਾਣ ਪ੍ਰਧਾਨ ਮੰਤਰੀ।
ਅੱਛਾ ਡੱਲਾ ਸਾਹਿਬ, ਮਤਲਬ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਵੀ ਹੋ ਸਕਦਾ ਉਹ ਕਰ ਜਾਣ, ਜਿੱਦਾਂ ਤੁਸੀਂ ਵੀ ਕਹਿ ਰਹੇ ਹੋ ਵੀ ਤੁਹਾਡੇ ਤਜਰਬੇ ਦੇ ਹਿਸਾਬ ਨਾਲ ਇੰਨਾ ਕਰਨਾ ਚਾਹੀਦਾ, ਇਹਦਾ ਮਤਲਬ ਕਿਤੇ ਨਾ ਕਿਤੇ ਲੀਡਰ ਦੀ ਕਮੀ ਹੈ। ਹੁਣ ਜਦੋਂ punjab ਦੇ ਵਿੱਚ ਲੀਡਰ ਦੀ ਕਮੀ ਹੈ ਤੇ ਜਿੱਦਾਂ ਹੁੰਗਾਰਾ ਪੰਜ ਮੈਂਬਰੀ ਕਮੇਟੀ giani harpreet singh ਨੂੰ ਮਿਲ ਰਿਹਾ, ਪੁਨਰ ਸੁਰਜੀਤ akali dal ਦੇ ਪ੍ਰਧਾਨ ਹੈ, ਜਾਂ ਅੰਮ੍ਰਿਤਪਾਲ ਨੂੰ ਮਿਲ ਰਿਹਾ, ਤੇ ਇਹ ਧਿਰਾਂ ਬਤੌਰ punjab ਦੀ ਅਗਵਾਈ ਕਰਨ ਦੇ ਵਿੱਚ ਅੱਗੇ ਆ ਸਕਦੀਆਂ ਜੀ?
ਦੇਖੋ, punjab ਦੇ ਵਿੱਚ ਸਥਿਤੀ ਪੋਲੀਟੀਕਲ ਤੌਰ ਦੇ ਉੱਤੇ ਬੜੀ ਵੱਖਰੀ ਬਣੀ ਹੈ। ਆਮ ਆਦਮੀ ਪਾਰਟੀ ਜਿਹੜੀ ਬਹੁਤ ਵੱਡੀ ਲਹਿਰ ਦੇ ਰੂਪ ਚ ਆਈ ਸੀ, ਆਮ ਆਦਮੀ ਪਾਰਟੀ ਦੀ ਲਹਿਰ ਖਤਮ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਸਰਕਾਰ ਚਲਾ ਰਹੀ ਹੈ। ਆਮ ਆਦਮੀ ਪਾਰਟੀ ਵੀ ਹੁਣ ਉਸੇ ਤਰ੍ਹਾਂ ਸਧਾਰਨ ਪਾਰਟੀ ਹੈ ਜਿਵੇਂ punjab 'ਚ ਕਾਂਗਰਸ ਹੈ, ਜਿਵੇਂ ਬੀਜੇਪੀ ਹੈ, ਜਿਵੇਂ sukhbir badal ਦਾ akali dal ਹੈ। ਇਹ ਉਸੇ ਰਵਾਇਤੀ ਪਾਰਟੀਆਂ ਦੀ ਤਰ੍ਹਾਂ ਹੁਣ punjab 'ਚ ਆਮ ਆਦਮੀ ਪਾਰਟੀ ਹੈ। ਹੁਣ ਇਹ ਸਾਰੀਆਂ ਪਾਰਟੀਆਂ ਲੋਕਾਂ 'ਚ ਤਾਂ ਜਾ ਰਹੀਆਂ ਨੇ, sukhbir badal ਵੀ ਜਾ ਰਿਹਾ ਹੈ, ਕਾਂਗਰਸ ਵਾਲੇ ਵੀ ਜਾ ਰਹੇ ਨੇ, ਬੀਜੇਪੀ ਵਾਲੇ ਵੀ ਜਾ ਰਹੇ ਨੇ, ਆਮ ਆਦਮੀ ਪਾਰਟੀ ਵੀ ਜਾ ਰਹੀ ਹੈ। ਤੁਸੀਂ ਆਮ ਆਦਮੀ ਪਾਰਟੀ ਦੀ ਭੂਮਿਕਾ ਦੇਖੋ, ਖਜ਼ਾਨਾ punjab ਦਾ ਖਾਲੀ ਹੈ, ਕਿਸਾਨਾਂ ਦੇ ਖਾਤਿਆਂ 'ਚ ਕਿਸੇ ਤਰ੍ਹਾਂ ਦੀ ਮਦਦ ਨਹੀਂ, ਕੇਂਦਰ ਤੋਂ 60,000 ਬਕਾਏ ਤੇ ਉਮੀਦ ਹੈ ਵੀ ਜੇ 60,000 ਕਰੋੜ ਕੇਂਦਰ ਦੇ ਦੂਗਾ, ਔਰ ਕੇਂਦਰ ਵੀ ਨਹੀਂ ਇਹ ਮੰਨਦਾ ਕਿ punjab ਵਾਲਿਆਂ ਦਾ ਬਕਾਇਆ 60,000 ਹੈ। ਉਹ ਕਹਿੰਦੇ ਜਿਹੜਾ 50,000 ਕਰੋੜ GST ਦਾ ਔਰ ਵੈਟ ਦਾ ਲਾਗੂ ਹੋਣ ਤੋਂ ਬਾਅਦ ਜਿਹੜਾ punjab ਦੀ ਇਨਕਮ ਦਾ ਲਾਸ ਹੈ, ਇਹ ਮੁਆਵਜ਼ਾ ਮੰਗ ਰਹੇ ਨੇ ਉਹਦਾ 50,000 ਕਰੋੜ। ਉਹ ਕਹਿੰਦੇ ਬਕਾਇਆ ਨਹੀਂ ਹੈਗਾ, ਬਕਾਇਆ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਹੋ ਸਕਦਾ, 8-10 ਕਰੋੜ ਰੁਪਇਆ ਬਕਾਇਆ ਹੋ ਸਕਦਾ। ਇੱਕ ਤਾਂ ਇਹ ਰੌਲਾ ਹੈ ਤੇ ਆਪ ਉਸ ਪੱਧਰ ਤੇ ਡਿਲੀਵਰ ਨਹੀਂ ਕਰ ਪਾ ਰਹੀ। bhagwant mann ਉੱਤੋਂ ਬਿਮਾਰ ਹੋ ਗਏ। ਦਿੱਲੀ ਦੀ ਲੀਡਰਸ਼ਿਪ ਜਿਹੜੀ ਫੈਸਲੇ punjab 'ਚ ਵੱਡੇ ਕਰਦੀ ਹੈ, ਉਹ ਓਡੀ ਸਰਗਰਮ ਨਹੀਂ, ਨਾ ਹੀ ਰਾਜ ਸਭਾ ਮੈਂਬਰ ਜ਼ਿਆਦਾ ਸਰਗਰਮ ਨੇ। ਇੱਕ ਦੋ ਗੇੜੇ ਰਾਘਵ ਚੱਢਾ ਨੇ ਲਾ ਲਏ, ਰਾਸ਼ਨ ਵੰਡਤਾ। ਨਾ ਸੰਜੇ singh ਨਜ਼ਰ ਆਏ ਵੱਡੇ ਪੱਧਰ ਤੇ, ਨਾ ਸਾਹਨੀ ਸਾਹਿਬ ਦਿੱਲੀ ਵਾਲੇ ਨਜ਼ਰ ਆਏ ਜਿਹੜੇ punjab ਦੇ ਕੋਟੇ ਤੋਂ ਰਾਜ ਸਭਾ ਦੇ ਮੈਂਬਰ ਨੇ, ਨਾ ਤੁਹਾਨੂੰ ਪਾਠਕ ਸਾਹਿਬ ਨਜ਼ਰ ਆਏ, ਨਾ ਮਨੀਸ਼। ਮਾੜਾ ਮੋਟਾ ਆਉਣਾ, ਇੱਕ ਦਿਨ ਆਏ ਤੇ ਸਰਕਾਰੀ ਸਿਕਿਉਰਿਟੀ ਚ ਆਏ ਤੇ ਰਾਸ਼ਨ ਵੰਡ ਗਏ ਮਾੜਾ ਮੋਟਾ। ਇਹ ਤਾਂ ਚੱਲੀ ਜਾ ਰਿਹਾ punjab 'ਚ। punjab ਦੀ ਨੌਜਵਾਨੀ ਨੇ ਪੋਲੀਟੀਕਲ ਨਿਰਭਰਤਾ ਤਾਂ ਖਤਮ ਹੀ ਕਰਤੀ ਨਾ। punjab 'ਚ ਰਾਸ਼ਨ ਦੇਣਾ ਹੋਵੇ, ਦਵਾਈਆਂ ਦੇਣੀਆਂ ਹੋਣ ਹੜ੍ਹ ਪੀੜਤਾਂ ਨੂੰ, ਪਸ਼ੂਆਂ ਨੂੰ ਚਾਰਾ ਪਹੁੰਚਾਉਣਾ ਹੋਵੇ, ਖਾਣਾ ਪਹੁੰਚਾਉਣਾ ਹੋਵੇ ਘਰ ਘਰ, ਇਹ ਕੰਮ ਵੱਡੇ ਪੱਧਰ ਤੇ ਨੌਜਵਾਨਾਂ ਨੇ ਆਪਣੇ ਹੱਥ ਲਿਆ, ਕਿਉਂਕਿ ਜਿੰਨੇ ਵੀ ਰਾਹਤ ਕੈਂਪ ਨੇ ਉਹਨਾਂ ਦੇ ਵਿੱਚ ਜ਼ਿਆਦਾ ਵੱਡੀ ਸ਼ਮੂਲੀਅਤ ਨੌਜਵਾਨੀ ਦੀ ਹੈ। ਜਿਹੜੇ ਹੜ੍ਹ ਬਚਾਓ ਕਮੇਟੀਆਂ ਨੇ, ਨੌਜਵਾਨ ਕਲੱਬ ਨੇ, ਉਹ ਸਾਰੇ ਲੱਗ ਗਏ। ਪੋਲੀਟੀਕਲ ਪਾਰਟੀਆਂ ਲੱਗੀਆਂ ਨੇ, ਲੇਕਿਨ ਦਿਨ ਰਾਤ ਨਹੀਂ। ਪੋਲੀਟੀਕਲ ਲੀਡਰਸ਼ਿਪ ਉਹਨਾਂ ਦੀ ਜ਼ਿਆਦਾ ਕੋਸ਼ਿਸ਼ ਇਹ ਹੁੰਦੀ ਹੈ ਵੀ ਮਗਰ ਮਗਰ ਸਾਡੇ ਨਾਲ ਇੱਕ ਦੋ ਕੈਮਰਾਮੈਨ ਵੀ ਚੱਲਣ। ਨੌਜਵਾਨਾਂ ਨੂੰ ਕੈਮਰਾਮੈਨ ਨਹੀਂ ਚਾਹੀਦੇ, ਨਾ ਉਹ ਰੀਲਾਂ ਬਣਾ ਰਹੇ ਨੇ। ਪੋਲੀਟੀਕਲ ਲੀਡਰ ਤਾਂ ਤੁਸੀਂ ਜਿੰਨੇ ਦੇਖ ਲਓਗੇ, ਉਹਨਾਂ ਨੂੰ ਪ੍ਰਸਿੱਧੀ ਦੀ ਵੀ ਨਾਲ ਲੋੜ ਪੈਂਦੀ ਹੈ, ਜਿਹੜੇ ਸਥਾਪਿਤ ਵੱਡੇ ਲੀਡਰ ਨੇ ਸਰਕਾਰੀ। ਪਰ ਜਿਹੜੀ ਤੁਸੀਂ ਗੱਲ ਕੀਤੀ ਪੰਜ ਮੈਂਬਰੀ ਕਮੇਟੀ ਵਾਲੀ, ਦੇਖੋ, ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਚੋਂ ਬਣੀ, ਸੱਤ ਮੈਂਬਰੀ ਚੋਂ ਨਿਕਲੀ। ਇਹਨਾਂ ਦਾ ਉਦੇਸ਼ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰੇਰਨਾ ਲੈ ਕੇ ਸੇਵਾ ਦਾ ਹੈ, ਭਾਵੇਂ ਉਹ ਰਾਜਨੀਤਿਕ ਹੈ, ਭਾਵੇਂ ਨਵੀਂ ਲੀਡਰਸ਼ਿਪ ਦੇਣੀ ਹੈ। ਔਰ ਤੁਸੀਂ ਗੱਲ ਦੇਖੋ ਸੰਦੀਪ ਜੀ ਕਿ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਬੀਬੀ ਸਤਵੰਤ ਕੌਰ panthak ਕੌਂਸਲ ਦੇ ਚੇਅਰਪਰਸਨ ਔਰ ਮਨਪ੍ਰੀਤ ਇਆਲੀ, ਇਕਬਾਲ singh ਝੁੰਦਾ ਔਰ ਸੰਤਾ singh ਉਮੈਦਪੁਰੀ ਔਰ ਤਰਸੇਮ singh, ਅੰਮ੍ਰਿਤਪਾਲ singh ਦੇ ਪਿਤਾ, ਇਹ ਚਾਰ ਪੰਜ ਲੋਕ ਲਗਾਤਾਰ ਇਕੱਠੇ ਹੋ ਕੇ ਸਰਗਰਮ ਹੋਏ ਨੇ ਇਹਨਾਂ ਹੜ੍ਹਾਂ 'ਚ ਲੋਕਾਂ ਦੀ ਮਦਦ ਦੇ ਲਈ। ਔਰ ਜਿਹੜੇ ਵਾਰਸ punjab ਜਥੇਬੰਦੀ ਨੇ punjab ਭਰ 'ਚ ਕੈਂਪ ਲਾਏ ਨੇ, ਪੁਨਰ ਸੁਰਜੀਤ akali dal ਨੇ ਵੀ ਕੈਂਪ ਲਾਏ ਨੇ। ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਔਰ ਵਾਰਸ punjab ਜਥੇਬੰਦੀ ਦੇ ਨੌਜਵਾਨਾਂ ਦੇ ਕੈਂਪ, ਇਹ ਦੋਵੇਂ ਇਸ ਤਰ੍ਹਾਂ ਕੰਮ ਕਰ ਰਹੇ ਨੇ ਜਿਵੇਂ ਇਹ ਇਕੱਠੇ ਹੋਣ। ਆ 2-3 ਦਿਨ ਪਹਿਲਾਂ ਡੇਰਾ ਬਾਬਾ ਨਾਨਕ ਵੀ ਸਾਰੇ ਇਕੱਠੇ ਹੋਏ, ਉੱਥੇ ਵੀ ਕੈਂਪਾਂ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਜਿਹੜਾ ਮਿਲਿਆ। ਔਰ ਫਿਰੋਜ਼ਪੁਰ ਵਾਲੇ ਪਾਸੇ ਵੀ ਵਾਰਸ punjab ਜਥੇਬੰਦੀ ਔਰ ਮਨਪ੍ਰੀਤ ਇਆਲੀ ਉਹਨਾਂ ਨੇ ਸਾਂਝੇ ਤੌਰ ਦੇ ਉੱਤੇ ਬੜੇ ਯਤਨ ਕੀਤੇ ਨੇ। ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ ਇੱਕ ਤਰ੍ਹਾਂ ਨਾਲ ਨੌਜਵਾਨਾਂ ਨਾਲ ਮਿਲ, ਮਨਪ੍ਰੀਤ ਇਆਲੀ ਵੀ ਹਜੇ 50 ਸਾਲ ਤੋਂ ਲਗਭਗ ਛੋਟੇ ਹੀ ਨੇ ਉਮਰ ਦੇ, ਔਰ ਮਨਪ੍ਰੀਤ ਇਆਲੀ ਦਾ ਵੀ ਨੌਜਵਾਨੀ ਦੇ ਨਾਲ ਕਾਫੀ ਜ਼ਿਆਦਾ ਨੇੜੇ ਦਾ ਰਾਬਤਾ ਹੈ। ਠੀਕ ਉਸੇ ਤਰ੍ਹਾਂ ਤੁਸੀਂ ਯਾਦ ਕਰੋ, ਜਦੋਂ 2014 ਦੀਆਂ ਚੋਣਾਂ ਸੀ ਲੋਕ ਸਭਾ ਦੀਆਂ, ਭਗਵੰਤ ਮਾਨ ਨੌਜਵਾਨੀ ਨੇ ਉਭਾਰਿਆ ਪੰਜਾਬ 'ਚ, ਭਗਵੰਤ ਮਾਨ ਨੌਜਵਾਨੀ ਨੇ ਉਭਾਰਿਆ। ਔਰ 2007 ਤੋਂ ਪਹਿਲਾਂ sukhbir badal ਨੂੰ punjab 'ਚ ਨੌਜਵਾਨੀ ਨੇ ਉਭਾਰਿਆ ਸੀ, ਜਦੋਂ sukhbir badal ਨੇ ਕਿਹਾ ਸੀ ਵੀ ਅਸੀਂ ਯੂਥ ਜਿਹੜਾ ਡਿਵੈਲਪਮੈਂਟ ਬੋਰਡ ਬਣਾਵਾਂਗੇ। ਦਿਨਾਂ ਦਿਨਾਂ ਦੇ ਵਿੱਚ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਦੀ ਸਥਾਪਨਾ ਕੀਤੀ ਗਈ। ਭਾਵੇਂ ਚੰਡੀਗੜ੍ਹ ਦੀਆਂ ਚੋਣਾਂ ਦੇ ਵਿੱਚ ਹੁਣ ਜਿਹੜੀਆਂ ਸਟੂਡੈਂਟ ਚੋਣਾਂ ਹੋਈਆਂ ਨੇ, ਸੋਈ ਦੇ ਹੱਥ ਬਹੁਤਾ ਕੁਝ ਲੱਗਿਆ ਨਹੀਂ। ਤੇ ਮੈਂ ਸੁਣ ਰਿਹਾ ਸੀ ਗੱਲ, ਜਿਹੜੇ ਇੱਕ ਦੋ ਪੀਰ ਮੁਹੰਮਦ ਉਹਨਾਂ ਦਾ ਗੱਲ ਸੁਣ ਰਿਹਾ ਸੀ ਮੈਂ ਵੀ ਸੋਈ ਆ ਜਿਹੜੀ, ਅਗਰ sikh ਸਟੂਡੈਂਟ ਫੈਡਰੇਸ਼ਨ ਨੂੰ akali dal ਨੇ ਤਕੜਾ ਕੀਤਾ ਹੁੰਦਾ ਤੇ ਅੱਜ ਇਹ ਸਥਿਤੀ ਨਹੀਂ ਸੀ ਹੋਣੀ। ਔਰ ਸੋਈ ਲਗਾਤਾਰ ਹਾਰ ਰਹੀ ਹੈ ਅੱਜ ਕੱਲ੍ਹ ਸਟੂਡੈਂਟ ਚੋਣਾਂ। ਸੋ sukhbir badal ਵੀ ਨੌਜਵਾਨੀ ਕਰਕੇ ਅੱਗੇ ਵਧਿਆ, ਭਗਵੰਤ ਮਾਨ ਵੀ ਨੌਜਵਾਨੀ ਕਰਕੇ ਅੱਗੇ ਵਧਿਆ, ਔਰ ਜਦੋਂ ਅੰਮ੍ਰਿਤਪਾਲ ਨੌਜਵਾਨੀ ਕਰਕੇ ਮੈਂਬਰ ਪਾਰਲੀਮੈਂਟ ਬਣਿਆ, ਨੌਜਵਾਨੀ ਨਾਲ ਹੈ। ਮਨਪ੍ਰੀਤ ਇਆਲੀ ਵੀ ਨੌਜਵਾਨੀ ਕਰਕੇ ਅੱਗੇ ਵਧਿਆ, ਤਿੰਨ ਵਾਰ ਲਗਾਤਾਰ ਐਮਪੀ ਬਣਿਆ, ਔਰ ਮਨਪ੍ਰੀਤ ਇਆਲੀ ਨੂੰ ਵੀ ਨੌਜਵਾਨਾਂ ਦਾ ਲੀਡਰ ਮੰਨਿਆ ਜਾਂਦਾ ਕਿ ਉਹ ਨੌਜਵਾਨਾਂ ਦੇ ਨਾਲ ਮਿਲ ਕੇ ਅੱਗੇ ਵਧਦਾ ਹੈ। ਔਰ ਇਹਨਾਂ ਚੋਣਾਂ 'ਚ, ਮਾਫ ਕਰਨਾ, ਇਹਨਾਂ ਹੜ੍ਹਾਂ 'ਚ ਸਾਡੀ ਨੌਜਵਾਨੀ ਦੀ ਭੂਮਿਕਾ ਤੁਸੀਂ ਵੇਖੋ, ਹਰ ਜਗ੍ਹਾ ਨੌਜਵਾਨੀ ਸਾਡੀ ਅੱਗੇ ਹੈ। ਔਰ ਕੱਲ੍ਹ ਰੋਪੜ ਗਏ ਮਨਪ੍ਰੀਤ ਇਆਲੀ, ਰੋਪੜ ਦੇ ਵਿੱਚ ਇੱਕ ਇਲਾਕਾ ਹੈ ਮਨਦੀਪ ਜੀ, ਜਿੱਥੇ ਲਗਾਤਾਰ ਚਮਕੌਰ ਸਾਹਿਬ 'ਚ ਹੜ੍ਹ ਦਾ ਖਤਰਾ ਹੈ, ਪਿੰਡ ਫੱਸਾ ਉੱਥੇ, ਇਹ ਜਿਹੜਾ ਹਲਕਾ ਚਮਕੌਰ ਸਾਹਿਬ ਹੈ ਉੱਥੇ ਲਗਾਤਾਰ ਖਤਰਾ ਹੈ। ਔਰ ਪਿਛਲੇ ਕਈ ਦਿਨਾਂ ਤੋਂ ਨੌਜਵਾਨ ਦਿਨ ਰਾਤ ਉੱਥੇ ਲੱਗੇ ਨੇ ਰੇਤੇ ਦੀਆਂ ਬੋਰੀਆਂ ਲਾਉਣ, ਬੰਨ੍ਹ ਨੂੰ ਤਕੜਾ ਕਰਨ ਦੇ ਲਈ। ਮਨਪ੍ਰੀਤ ਇਆਲੀ ਵੀ ਕੱਲ੍ਹ ਉੱਥੇ ਗਿਆ ਔਰ ਉੱਥੇ ਐਡਾ ਮਨਪ੍ਰੀਤ ਇਆਲੀ ਔਰ ਨੌਜਵਾਨਾਂ 'ਚ ਰਾਬਤਾ ਬਣਿਆ, ਮਨਪ੍ਰੀਤ ਇਆਲੀ ਬੜਾ ਪ੍ਰਭਾਵਿਤ ਹੋਇਆ ਔਰ 2 ਲੱਖ ਰੁਪਇਆ ਦਿੱਤਾ ਵੀ ਆ ਮੇਰੇ ਵੱਲੋਂ ਆਪਣੀ ਨੇਕ ਕਮਾਈ 'ਚੋਂ ਤੁਸੀਂ ਕੋਈ ਕਮੀ ਨਾ ਆਵੇ, ਮੇਰੇ ਵੱਲੋਂ ਇਹ ਤੁਹਾਨੂੰ ਹਿੱਸਾ ਹੈ। ਔਰ ਉੱਥੇ ਡੀਜ਼ਲ ਦੀ ਖਪਤ ਹੈ, ਉਹਦੇ ਲਈ ਡੀਜ਼ਲ ਲਗਾਤਾਰ, ਕਿਉਂਕਿ ਟਰੈਕਟਰ ਟਰਾਲੀਆਂ ਦੂਰੋਂ ਦੂਰੋਂ ਰੇਤੇ ਦੀਆਂ ਬੋਰੀਆਂ ਭਰ ਕੇ ਆ ਰਹੀਆਂ ਨੇ। ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਦੇ ਕੈਂਪ ਦੇ ਵਿੱਚ ਤੁਸੀਂ ਵੇਖੋ, ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ, ਤਰਸੇਮ singh, ਅੰਮ੍ਰਿਤਪਾਲ ਦੀ ਜਥੇਬੰਦੀ, ਇਹ ਲੋਕ ਲਾਈਮਲਾਈਟ ਤੋਂ ਦੂਰ ਹੈ। ਵੱਡੀ ਗੱਲ ਇਹ ਹੈ ਕਿ ਨਾ panthak ਕੌਂਸਲ, ਨਾ ਮਨਪ੍ਰੀਤ ਇਆਲੀ ਔਰ ਨਾ ਇਹਨਾਂ ਦੇ ਕੈਂਪ, ਤੁਸੀਂ ਮਗਰ ਮਗਰ ਇੰਨੇ ਕੈਮਰਿਆਂ ਵਾਲੇ ਨਹੀਂ ਵੇਖੋਗੇ। ਰਿਕਾਰਡ ਦੇ ਲਈ ਜਿਹੜੇ ਜਿਹੜੇ ਕੰਮ ਕੀਤੇ ਨੇ, ਲੋਕ ਮਦਦ ਇਹਨਾਂ ਦੇ ਕੈਂਪਾਂ 'ਚ ਵੀ ਭੇਜ ਰਹੇ ਨੇ। ਅੱਜ ਵੀ ਮਨਪ੍ਰੀਤ ਇਆਲੀ ਉਹਨਾਂ ਵੱਲੋਂ 4-5 ਟਰੱਕ ਰਵਾਨਾ ਕੀਤੇ ਜਾ ਰਹੇ ਨੇ, ਹੋ ਸਕਦਾ ਹੁਣ ਤੱਕ ਕਰ ਦਿੱਤੇ ਹੋਣ। ਆਪਾਂ ਸ਼ਾਮ ਵਾਲੇ ਜਾਂ ਸਵੇਰ ਵਾਲੇ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਟਰੱਕਾਂ ਦਾ ਜ਼ਿਕਰ ਕਰ ਦਾਂਗੇ। ਇਸ ਤੋਂ ਪਹਿਲਾਂ ਵੀ ਰਾਹਤ ਦੇ ਟਰੱਕ ਉਹਨਾਂ ਨੇ ਭੇਜੇ।
ਸੋ ਇਹ ਬਿਨਾਂ ਪ੍ਰਸਿੱਧੀ ਵਾਲੇ ਲਾਈਮਲਾਈਟ ਤੋਂ, ਮਤਲਬ ਕਿ ਮਨਪ੍ਰੀਤ ਇਆਲੀ ਵੀ ਬਹੁਤੇ ਜ਼ਿਆਦਾ, ਤੁਸੀਂ ਮਨਪ੍ਰੀਤ ਇਆਲੀ ਬਾਰੇ ਜਾਣਦੇ ਹੀ ਹੋ, ਉਹ ਵੀ ਔਰ ਬੀਬੀ ਸਤਵੰਤ ਕੌਰ ਵੀ, ਇਹ ਵੀ ਕੋਈ ਮੀਡੀਆ ਦੇ ਵਿੱਚ ਬਹੁਤੇ ਜ਼ਿਆਦਾ ਆਪਣੇ ਆਪ ਨੂੰ ਹਰ ਵੇਲੇ ਅੱਗੇ ਲਿਆ ਕੇ ਨਹੀਂ ਰੱਖਦੇ, ਨਾ ਵਾਰਿਸ ਪੰਜਾਬ ਵਾਲੇ ਰੱਖਦੇ ਆ। ਇਹਨਾਂ ਚੀਜ਼ਾਂ ਦਾ ਪ੍ਰਭਾਵ ਪੈ ਰਿਹਾ। ਦੂਸਰੀਆਂ ਪਾਰਟੀਆਂ, ਮੈਂ ਇਹ ਨਹੀਂ ਕਹਿੰਦਾ ਵੀ akali dal ਹੋ ਗਿਆ, sukhbir badal ਹੋ ਗਿਆ ਜਾਂ ਕਾਂਗਰਸ ਵਾਲੇ ਹੋ ਗਏ। ਕੱਲ ਭੁਪੇਸ਼ ਬਘੇਲ ਵੀ ਉਹਨਾਂ ਦੇ ਆਏ ਹੋਏ ਸੀਗੇ।
ਬਿਲਕੁਲ।
ਉਹ ਕਹਿੰਦੇ, ਉਹ ਕੱਲ ਰਾਜਾ ਵੜਿੰਗ ਨਾਲ ਸੀ, ਭੁਪੇਸ਼ ਬਘੇਲ ਸੀ, ਇਹ ਗਏ ਅੰਮ੍ਰਿਤਸਰ ਵੀ, ਪ੍ਰੈਸ ਕਾਨਫਰੰਸ ਵੀ ਕੀਤੀ, ਮੀਟਿੰਗ ਕੀਤੀ ਔਰ ਇਹ ਕਹਿੰਦੇ ਭੁਪੇਸ਼ ਬਘੇਲ ਕਿ ਅਸੀਂ ਨੁਕਸਾਨ ਦਾ ਜਾਇਜ਼ਾ ਲੈ ਕੇ ਰਾਹੁਲ ਗਾਂਧੀ ਨੂੰ ਰਿਪੋਰਟ ਭੇਜਣੀ ਆ, ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ।
ਪਰ ਇਹਦੇ ਵਿੱਚ ਰਾਹੁਲ ਗਾਂਧੀ ਕਰ ਵੀ ਕੀ ਲੈਣਗੇ ਜੀ?
ਨਹੀਂ, ਪਰ ਚਾਹੀਦਾ ਪਤਾ ਕੀ ਸੀ? ਚਾਹੀਦਾ ਤਾਂ ਇਹ ਸੀ, ਰਾਹੁਲ ਗਾਂਧੀ ਵਿਰੋਧੀ ਧਿਰ ਦਾ ਲੀਡਰ ਹੈ, ਪੰਜਾਬ ਦੇ ਵਿੱਚ 7 ਮੈਂਬਰ ਪਾਰਲੀਮੈਂਟ ਕਾਂਗਰਸ ਦੇ ਨੇ, ਰਾਹੁਲ ਗਾਂਧੀ ਪੰਜਾਬ ਦੇ ਵਿੱਚ ਪਹੁੰਚਦਾ। ਅਗਰ ਅਰਵਿੰਦ ਕੇਜਰੀਵਾਲ ਨਹੀਂ ਪਹਿਲੇ ਦਿਨ ਆਇਆ, ਅਗਰ ਮਨੀਸ਼ ਸਿਸੋਦੀਆ ਨਹੀਂ ਪਹਿਲੇ ਦਿਨ ਆਇਆ, ਅਗਰ ਪ੍ਰਧਾਨ ਮੰਤਰੀ ਨਹੀਂ ਪਹਿਲੇ ਦਿਨ ਆਏ, ਅਗਰ ਰਵਨੀਤ ਬਿੱਟੂ ਨਹੀਂ ਪਹਿਲੇ ਦਿਨ ਆਇਆ, ਅਗਰ ਬੀਜੇਪੀ ਦੇ ਵੱਡੇ ਵੱਡੇ ਲੀਡਰ ਨਹੀਂ ਪਹਿਲੇ ਦਿਨ ਆਏ, ਤੇ ਵਿਰੋਧੀ ਧਿਰ ਦਾ ਲੀਡਰ ਹੈ ਰਾਹੁਲ ਗਾਂਧੀ, ਭਾਈ ਰਾਹੁਲ ਗਾਂਧੀ ਆ ਜਾਂਦਾ, ਰਾਹੁਲ ਗਾਂਧੀ ਨੂੰ ਆਉਣਾ ਚਾਹੀਦਾ ਸੀ। ਹੁਣ ਪਤਾ ਨਹੀਂ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਨੇ ਰਾਹੁਲ ਗਾਂਧੀ ਨੂੰ ਅਸਲ ਹਾਲਾਤਾਂ ਬਾਰੇ ਤੁਰੰਤ ਜਾਣਕਾਰੀ ਦਿੱਤੀ, ਨਹੀਂ ਦਿੱਤੀ, ਕਿਸ ਪੱਧਰ ਤੇ ਦਿੱਤੀ, ਪਰ ਅਗਰ ਰਾਹੁਲ ਗਾਂਧੀ ਆਇਆ ਹੁੰਦਾ ਤੇ ਰਾਹੁਲ ਗਾਂਧੀ ਜਿਵੇਂ ਖੇਤਾਂ 'ਚ ਫਿਰਦਾ ਬਾਕੀ ਥਾਵਾਂ ਤੇ, ਪੰਜਾਬ ਦੇ ਕਿਸਾਨਾਂ 'ਚ ਵੜਿਆ ਹੁੰਦਾ ਹੜ੍ਹਾਂ ਦੇ ਵਿੱਚ, ਤੇ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਦਬਾਅ ਪੈਣਾ ਸੀ ਕਿ ਵਿਰੋਧੀ ਧਿਰ ਦਾ ਲੀਡਰ ਪੰਜਾਬ ਦੇ ਹੜ੍ਹਾਂ 'ਚ ਤੁਰਿਆ ਫਿਰਦਾ ਹੈ ਤੇ ਦੇਸ਼ ਦੀ ਸਰਕਾਰ ਤੇ ਪ੍ਰਧਾਨ ਮੰਤਰੀ ਨੇ ਇਹਨੂੰ ਗੰਭੀਰਤਾ ਦੇ ਨਾਲ ਹਲੇ ਤੱਕ ਨਹੀਂ ਲਿਆ। ਫਿਰ ਪਾਰਲੀਮੈਂਟ ਦੇ ਵਿੱਚ ਰੌਲਾ ਪਾਉਣ ਜੋਗਾ ਵੀ ਹੋਣਾ ਸੀ ਰਾਹੁਲ ਗਾਂਧੀ। ਪਰ ਚਲੋ, ਅਗਰ ਭੁਪੇਸ਼ ਬਘੇਲ ਰਿਪੋਰਟ ਬਣਾ ਕੇ ਦੇ ਦੇਣ ਨੁਕਸਾਨ ਦੀ, ਤੇ ਰਾਹੁਲ ਗਾਂਧੀ ਅੱਜ ਕੱਲ੍ਹ 'ਚ ਪ੍ਰੈਸ ਕਾਨਫਰੰਸ ਕਰਦੇ, ਪ੍ਰਧਾਨ ਮੰਤਰੀ ਸਾਹਿਬ ਦੇ 9 ਤਰੀਕ ਆਉਣ ਤੋਂ ਪਹਿਲਾਂ ਰਾਹੁਲ ਗਾਂਧੀ ਮੰਗ ਕਰਦੇ ਅਗਰ ਵਿਰੋਧੀ ਧਿਰ ਦਾ ਲੀਡਰ। ਤੇ ਇਹ ਦੇਖੋ, ਪੰਜਾਬ ਦੇ ਹੜ੍ਹ ਮੁੱਦਾ ਨਹੀਂ ਬਣੇ ਕੌਮੀ, ਨਾ ਤਾਂ ਕੌਮੀ ਮੀਡੀਆ 'ਚ ਮੁੱਦਾ ਬਣੇ ਆ। ਸਾਡੇ ਦੇਸ਼ ਦੇ ਵੱਡੇ ਵੱਡੇ ਪੱਤਰਕਾਰਾਂ ਨੂੰ ਪੰਜਾਬ ਦੀ ਛੋਟੀ ਛੋਟੀ ਗੱਲ, ਜਦੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਸੀ, ਜਿਸ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਕੀਤੀ ਗਈ, ਅੰਮ੍ਰਿਤਪਾਲ ਸਿੰਘ ਦੇ ਐਕਸ਼ਨ ਨੂੰ ਕੰਟਰੋਲ ਕੀਤਾ ਗਿਆ, ਉਹ ਕੋਈ ਬਹੁਤਾ ਜ਼ਿਆਦਾ ਲੋਕਾਂ ਨੂੰ ਪਸੰਦ ਨਹੀਂ ਆਇਆ। ਪਰ ਕੌਮੀ ਮੀਡੀਆ ਨੇ ਉਸ ਵੇਲੇ ਜੋ ਪੰਜਾਬ ਦੀ ਛਵੀ ਬਣਾਈ, ਜੋ ਅੰਮ੍ਰਿਤਪਾਲ ਸਿੰਘ ਔਰ ਦੂਸਰੇ ਨੌਜਵਾਨਾਂ ਦੀ ਛਵੀ ਬਣਾਈ, ਉਹ ਬੜੀ ਮੰਦਭਾਗੀ ਸੀ। ਔਰ ਅੱਜ ਕੌਮੀ ਮੀਡੀਆ ਕਿੱਥੇ ਖੜਾ ਸਾਡੇ ਦੇਸ਼ ਦਾ?
ਮਾੜੇ ਮੋਟੇ ਪੱਤਰਕਾਰ ਹੈਗੇ ਨੇ ਜਿਹੜੇ ਆਪਣੇ ਪੱਧਰ ਤੇ ਕੰਮ ਕਰ ਰਹੇ ਨੇ, ਉਹ ਚੰਗੀ ਗੱਲ ਹੈ, ਉਹਨਾਂ ਦਾ ਧੰਨਵਾਦ ਹੈ। ਲੇਕਿਨ ਵੱਡੇ ਪੱਧਰ ਤੇ ਕੌਮੀ ਮੀਡੀਆ 'ਚ ਐਡੀ ਹਿੰਮਤ ਨਹੀਂ ਹੈ ਕਿ ਉਹ ਆਪਣੇ ਟੈਲੀਵਿਜ਼ਨ ਚੈਨਲ ਤੇ ਇਹ ਕਹਿ ਦੇਣ ਵੀ ਪ੍ਰਧਾਨ ਮੰਤਰੀ ਨੇ ਹਜੇ ਤੱਕ ਪੰਜਾਬ ਦੇ ਕਿਸਾਨਾਂ ਦੇ ਖਾਤੇ 'ਚ ਕੁਝ ਨਹੀਂ ਪਾਇਆ। ਜਿਵੇਂ ਪੰਜਾਬੀ 'ਚ ਕਹਿੰਦੇ ਨੇ ਨਾ, ਉਹਨਾਂ ਦੀ ਪਤਾ ਨਹੀਂ ਕਿਉਂ ਲਿੱਦ ਨਿਕਲ ਜਾਂਦੀ। ਤੁਸੀਂ ਕੋਈ ਦੇਸ਼ ਵਿਰੋਧੀ ਕੰਮ ਕਰ ਰਹੇ ਹੋ? ਪ੍ਰਧਾਨ ਮੰਤਰੀ ਸਾਡਾ ਵੀ ਹੈ, ਅਸੀਂ ਵੀ ਵੋਟਾਂ ਪਾਈਆਂ ਨੇ ਪੰਜਾਬੀਆਂ ਨੇ। ਕੋਈ ਸੀਟ ਆਈ ਬੀਜੇਪੀ ਦੀ, ਨਹੀਂ ਆਈ, ਉਹ ਇਹਨਾਂ ਦੇ ਕਰਮ ਨੇ। ਪਰ ਜਿੰਨੇ ਲੋਕਾਂ ਨੇ ਬੀਜੇਪੀ ਨੂੰ ਵੋਟ ਪਾਈ, ਉਹਨਾਂ ਨੇ ਪਾਈ ਹੈ ਨਾ। ਤੇ ਪ੍ਰਧਾਨ ਮੰਤਰੀ ਤਾਂ ਜੇ ਭਗਵੰਤ ਮਾਨ ਸਾਰਿਆਂ ਦਾ ਮੁੱਖ ਮੰਤਰੀ ਹੈ ਤੇ ਨਰਿੰਦਰ ਮੋਦੀ ਵੀ ਸਾਰਿਆਂ ਦੇ ਪ੍ਰਧਾਨ ਮੰਤਰੀ ਨੇ।
ਅੱਛਾ, ਤੁਸੀਂ ਗੱਲ ਕੀਤੀ ਭਗਵੰਤ ਮਾਨ ਹੋਣਾਂ ਦੀ। ਡੱਲਾ ਸਾਹਿਬ, ਇੱਕ ਇਹ ਵੀ ਚਰਚਾ ਚੱਲ ਰਹੀ ਹੈ ਵੀ ਭਗਵੰਤ ਮਾਨ ਤੋਂ ਅਸਤੀਫਾ ਮੰਗਿਆ ਜਾ ਰਿਹਾ, ਇਹਦੇ ਪਿੱਛੇ ਕੀ ਸੱਚਾਈ ਹੈ? ਕਿੰਨੀ ਇਹ ਅਫਵਾਹਾਂ ਨੇ ਜਾਂ ਇਹਦੇ ਪਿੱਛੇ ਕੋਈ ਸੱਚਾਈ ਹੈ?
ਦੇਖੋ, ਸਾਡੀ ਸਿਆਸਤ ਨਾ ਭੇਡ ਚਾਲ ਦੀ ਹੈ ਸੰਦੀਪ ਜੀ। ਤੁਹਾਨੂੰ ਮੈਂ ਯਾਦ ਕਰਾਉਣਾ, ਹਜੇ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਤੀਜੇ ਚੌਥੇ ਦਿਨ ਰੌਲਾ ਪੈ ਜਾਂਦਾ ਹੈ ਕਿ ਰਾਜਾ ਵੜਿੰਗ ਤਾਂ ਗਿਆ, ਨਵਾਂ ਪ੍ਰਧਾਨ ਆ ਰਿਹਾ ਕਾਂਗਰਸ ਦਾ। ਕਦੀ ਕਿਸੇ ਦਾ ਨਾਮ ਲਓ ਜੀ, ਦਿੱਲੀ ਸੱਦ ਲਏ ਜੀ, ਰਾਜਾ ਵੜਿੰਗ ਗਿਆ ਜੀ। ਪਹਿਲਾਂ ਗੱਲ ਚੱਲਦੀ ਸੀ ਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਜੇ ਕਾਂਗਰਸ ਲੋਕ ਸਭਾ ਚੋਣਾਂ 'ਚ ਨਾ ਜਿੱਤੀ ਤਾਂ ਰਾਜਾ ਵੜਿੰਗ ਬਦਲ ਜੂ। ਉਹ 7 ਸੀਟਾਂ ਪੰਜਾਬ 'ਚ ਕਾਂਗਰਸ ਦੀਆਂ ਆ ਗਈਆਂ। ਫਿਰ ਜ਼ਿਮਨੀ ਚੋਣਾਂ ਹਾਰੇ, ਗੱਲ ਤੁਰ ਪਈ ਵੀ ਰਾਜੇ ਵੜਿੰਗ ਦੀ ਕੋਈ ਮੰਨਦਾ ਨਹੀਂ ਜੀ, ਰਾਜਾ ਵੜਿੰਗ ਤਾਂ ਹਟਾ ਦੇਣਗੇ। ਫਿਰ ਜ਼ਿਮਨੀ ਚੋਣ ਲੁਧਿਆਣੇ ਵਾਲੀ ਭਾਰਤ ਭੂਸ਼ਣ ਆਸ਼ੂ ਵਾਲੀ ਹਾਰ ਗਏ, ਗੁੱਟਬਾਜ਼ੀ ਆ ਗਈ ਕਾਂਗਰਸ ਦੀ ਬਾਹਰ, ਕਹਿੰਦੇ ਜੀ ਹੁਣ ਰਾਜਾ ਵੜਿੰਗ ਨੂੰ ਹਟਾ ਦੇਣਗੇ। ਹਜੇ ਤੱਕ ਰਾਜਾ ਵੜਿੰਗ ਨਹੀਂ ਹਟਿਆ। ਕਿਉਂ? ਕਿਉਂਕਿ ਹਰ ਪੋਲੀਟੀਕਲ ਪਾਰਟੀ ਦੇ ਵਿੱਚ ਗੁੱਟਬਾਜ਼ੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਖੁੱਲ੍ਹ ਕੇ ਕੋਈ ਨਹੀਂ ਬੋਲਦਾ, ਲੇਕਿਨ ਗੁੱਟਬਾਜ਼ੀ ਆਮ ਆਦਮੀ ਪਾਰਟੀ 'ਚ ਵੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਵੀ ਕਈ ਲੋਕ ਮੁੱਖ ਮੰਤਰੀ ਦੀ ਕੁਰਸੀ ਤੇ ਨਜ਼ਰ ਟਿਕਾ ਕੇ ਬੈਠੇ ਹੋਏ ਨੇ। ਫਿਰ ਕੁਝ ਲੋਕ ਜਿਹੜੇ, ਜਿਵੇਂ ਸੁਖਪਾਲ ਖਹਿਰਾ, ਇਹ ਪਹਿਲਾਂ ਆਮ ਆਦਮੀ ਪਾਰਟੀ 'ਚ ਰਿਹਾ। ਸੁਖਪਾਲ ਖਹਿਰਾ ਪਹਿਲਾਂ ਕਾਂਗਰਸ ਸੀ, ਫਿਰ ਆਮ ਆਦਮੀ ਪਾਰਟੀ, ਹੁਣ ਵਾਪਸ ਸੁਖਪਾਲ ਖਹਿਰਾ ਆ ਗਿਆ ਕਾਂਗਰਸ 'ਚ। ਪਰ ਸੁਖਪਾਲ ਖਹਿਰਾ ਸਭ ਤੋਂ ਪਹਿਲਾਂ ਇਹ ਗੱਲ ਚੱਕਦਾ ਹੈ ਕਿ ਜੀ ਹੁਣ ਭਗਵੰਤ ਮਾਨ ਤੇ ਕੇਜਰੀਵਾਲ 'ਚ ਫੇਰ ਲੜਾਈ ਹੋ ਗਈ ਜੀ ਕਹਿੰਦੇ। ਅੱਛਾ, ਤੁਹਾਨੂੰ ਮੈਂ ਗੱਲ ਦੱਸਦਾ, ਪਿਛਲੇ ਸਾਲ ਸਤੰਬਰ 25 ਨੂੰ ਭਗਵੰਤ ਮਾਨ ਹਸਪਤਾਲ ਦਾਖਲ ਹੋਇਆ ਸੀ। ਉਦੋਂ ਜ਼ਿਆਦਾ ਐਮਐਲਏ ਉਹਨੂੰ ਮਿਲਣ ਨਹੀਂ ਗਏ ਕਿਉਂਕਿ ਡਾਕਟਰਾਂ ਨੇ ਇਨਕਾਰ ਕੀਤਾ ਸੀ। ਤੇ ਗੱਲ ਚੱਲ ਪਈ ਮੀਡੀਆ 'ਚ, ਵਿਰੋਧੀਆਂ ਨੇ ਗੱਲ ਚੱਕਤੀ ਵੀ ਭਗਵੰਤ ਮਾਨ ਨੂੰ ਕੋਈ ਐਮਐਲਏ ਨਹੀਂ ਮਿਲਣ ਗਿਆ, ਕੇਜਰੀਵਾਲ ਨਹੀਂ ਮਿਲਣ ਗਿਆ, ਸਿਸੋਦੀਆ ਨਹੀਂ ਮਿਲਣ ਗਿਆ, ਮੁੱਖ ਮੰਤਰੀ ਨੂੰ ਬਦਲ ਰਹੇ ਨੇ। ਤੇ ਭਗਵੰਤ ਮਾਨ 2-3 ਦਿਨਾਂ 'ਚ ਠੀਕ ਹੋ ਕੇ ਫਿਰ ਮੈਦਾਨ 'ਚ ਆ ਗਿਆ ਤੇ ਅੰਮ੍ਰਿਤਸਰ 'ਚ ਇੱਕ ਜਗ੍ਹਾ ਪ੍ਰੈਸ ਕਾਨਫਰੰਸ ਦੇ ਵਿੱਚ ਕਹਿਣਾ ਪਿਆ ਅਰਵਿੰਦ ਕੇਜਰੀਵਾਲ ਨੂੰ ਕਿ ਭਗਵੰਤ ਮਾਨ ਨਹੀਂ ਬਦਲ ਰਹੇ, ਇਹੀ ਸਾਡਾ ਮੁੱਖ ਮੰਤਰੀ ਹੈ, ਪੂਰਾ ਕਾਰਜਕਾਲ ਕਰੂਗਾ, ਅਗਲੀ ਵਾਰੀ ਵੀ ਭਗਵੰਤ ਮਾਨ ਮੁੱਖ ਮੰਤਰੀ ਰਹੂਗਾ। ਹੁਣ ਅਰਵਿੰਦ ਕੇਜਰੀਵਾਲ ਅਗਰ ਆਪਣੀ ਜ਼ੁਬਾਨ ਤੋਂ ਫਿਰਦੇ ਨੇ, ਉਹਦਾ ਆਪ ਨੂੰ ਨੁਕਸਾਨ ਹੋਊਗਾ। ਭਗਵੰਤ ਮਾਨ ਬਿਮਾਰ ਹੈ, ਬਲੱਡ ਪ੍ਰੈਸ਼ਰ ਦੀ ਦਿੱਕਤ ਹੈ, ਹਾਰਟ ਬੀਟ ਦੀ ਦਿੱਕਤ ਹੈ, ਖਾਣ ਪੀਣਾ ਜ਼ਿਆਦਾ ਪਚ ਨਹੀਂ ਸੀ ਰਿਹਾ, ਇਨਫੈਕਸ਼ਨ ਵੀ ਸੀ ਪੇਟ 'ਚ ਤੇ 2-3 ਦਿਨਾਂ 'ਚ ਠੀਕ ਹੋ ਜਾਣਾ ਹੈ। ਬਰਸਾਤਾਂ 'ਚ ਹੜ੍ਹ ਪੀੜਤਾਂ ਨੂੰ ਮਿਲ ਰਿਹਾ ਸੀ ਭਗਵੰਤ ਮਾਨ। ਕਈ ਵਾਰੀ ਇਨਫੈਕਸ਼ਨ ਹੋ ਜਾਂਦੀ ਹੈ ਜਦੋਂ ਬੰਦਾ ਨੀਂਦ ਘੱਟ ਲੈਂਦਾ ਹੈ ਜਾਂ ਪਾਣੀ ਵਗੈਰਾ ਕੋਈ ਪੋਲਿਊਟਡ ਪੀਤਾ ਜਾਵੇ। ਪਰ ਸਵਾਲ ਇਹ ਹੈ ਕਿ ਹੁਣ ਤਾਂ ਭਗਵੰਤ ਮਾਨ ਨੂੰ ਹਰਪਾਲ ਚੀਮਾ ਵੀ ਮਿਲ ਕੇ ਆਇਆ, ਅਮਨ ਅਰੋੜਾ ਵੀ ਮਿਲ ਕੇ ਆਏ, ਮਨੀਸ਼ ਸਿਸੋਦੀਆ ਵੀ ਮਿਲ ਕੇ ਆਏ, ਕੇਜਰੀਵਾਲ ਵੀ ਘਰੇ ਜਾ ਕੇ ਪਤਾ ਲੈ ਕੇ ਆਇਆ ਔਰ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਭਗਵੰਤ ਮਾਨ ਦੇ ਡ੍ਰਿਪ ਲੱਗੀ ਆ, ਉਹ ਬਿਮਾਰ ਹੈ। ਸੋ ਜਿਹੜੇ ਵਿਰੋਧੀ ਨੇ ਭਗਵੰਤ ਦੇ, ਭਾਵੇਂ ਉਹ ਆਮ ਆਦਮੀ ਪਾਰਟੀ 'ਚ ਹੋਣ, ਭਾਵੇਂ ਦੂਜੀਆਂ ਪਾਰਟੀਆਂ 'ਚ, ਉਹ ਵੀ ਪੱਤਰਕਾਰਾਂ ਨੂੰ ਇਸ ਤਰੀਕੇ ਦੀ ਫੀਡ ਦੇ ਦਿੰਦੇ ਨੇ ਵੀ ਭਗਵੰਤ ਮਾਨ ਤਾਂ ਸਵੇਰ ਤੋਂ ਪਹਿਲਾਂ ਗਿਆ। ਮੈਨੂੰ ਵੀ ਕਈ ਪੱਤਰਕਾਰਾਂ ਦੇ ਫੋਨ ਆਏ ਕਿ ਡੱਲਾ ਸਾਹਿਬ, ਤੁਹਾਡਾ ਅਸੀਂ ਟੈਲੀਫੋਨ ਚੈਨਲ ਦੇ ਉੱਤੇ ਤੁਹਾਨੂੰ ਅਸੀਂ ਲਾਈਵ ਜੋੜਨਾ ਹੈ, ਭਗਵੰਤ ਮਾਨ ਰਹੂਗਾ ਮੁੱਖ ਮੰਤਰੀ ਜਾਂ ਨਹੀਂ ਰਹੂਗਾ, ਤੁਹਾਨੂੰ ਕੀ ਲੱਗਦਾ ਹੈ? ਸੋ ਭਗਵੰਤ ਮਾਨ ਹਜੇ ਕੋਈ ਬਦਲਣ ਦੀ ਸੰਭਾਵਨਾ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਕੋਲੇ ਭਗਵੰਤ ਮਾਨ ਦਾ ਵਿਕਲਪ ਨਹੀਂ ਹੈ। ਅਗਰ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਹਟਾ ਦਿੰਦੀ ਹੈ ਤੇ ਜਿਹੜੀ ਸੰਭਾਵਨਾ ਹੈ ਕਿ ਭਗਵੰਤ ਮਾਨ ਦੁਬਾਰਾ ਆਮ ਆਦਮੀ ਪਾਰਟੀ ਨੂੰ ਮੁਕਾਬਲੇ 'ਚ ਲਿਆਊਗਾ, ਉਹ ਸੰਭਾਵਨਾ ਵੀ ਖਤਮ ਹੋ ਜਾਣੀ ਹੈ। ਅੱਜ ਆਮ ਆਦਮੀ ਪਾਰਟੀ ਦੀ ਲਹਿਰ ਨਹੀਂ ਹੈ। ਅੱਜ ਆਮ ਆਦਮੀ ਪਾਰਟੀ 27 ਦੀ ਸਰਕਾਰ ਬਣਾਉਣ ਦੀ ਦੌੜ 'ਚ ਨੰਬਰ 1 ਨਹੀਂ ਹੈ। 3-4 ਮਹੀਨੇ ਪਹਿਲਾਂ ਮੈਂ ਕਹਿੰਦਾ ਹੁੰਦਾ ਸੀ ਕਿ 27 ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਨਾਲ 5 ਮੈਂਬਰੀ ਕਮੇਟੀ ਦੀ ਲੀਡਰਸ਼ਿਪ ਦਾ ਮੁਕਾਬਲਾ ਹੋਣਾ ਹੈ। 5 ਮੈਂਬਰੀ ਔਰ ਵਾਰਸ ਪੰਜਾਬ ਦੇ ਤਾਂ ਉੱਥੇ ਹੀ ਖੜੇ ਨੇ, ਪਰ ਆਮ ਆਦਮੀ ਪਾਰਟੀ ਡਾਊਨ ਹੋ ਗਈ। ਲੈਂਡ ਪੂਲਿੰਗ ਦੀ ਯੋਜਨਾ ਲਿਆਏ, ਬੜਾ ਨੁਕਸਾਨ ਹੋਇਆ। ਹੁਣ ਹੜ੍ਹਾਂ 'ਚ ਵੱਡੀ ਲੀਡਰਸ਼ਿਪ ਜ਼ਮੀਨ ਤੇ ਉਤਰੀ ਨਹੀਂ, ਭਗਵੰਤ ਮਾਨ ਇਕੱਲਾ ਉਤਰਿਆ ਜ਼ਮੀਨ ਤੇ। ਉਹਦਾ ਵੀ ਟਰੋਲ ਹੋਇਆ ਵੀ ਭਗਵੰਤ ਮਾਨ ਤਾਮਿਲਨਾਡੂ ਕਿਉਂ ਚਲਿਆ ਗਿਆ। ਚਲੋ, ਜਦੋਂ ਕੋਈ ਮੁੱਖ ਮੰਤਰੀ ਕਮਿਟਮੈਂਟ ਕਰ ਦਿੰਦੇ ਨੇ ਤੇ ਇੱਕ ਅੱਧਾ ਦਿਨ ਅੱਗੇ ਪਿੱਛੇ ਚੱਲਦਾ ਹੈ। ਜਦੋਂ ਭਗਵੰਤ ਮਾਨ ਤਾਮਿਲਨਾਡੂ ਤੋਂ ਮਿਲੇ ਵਾਪਸ ਆਇਆ, ਫਿਰ ਤਾਂ ਲਗਾਤਾਰ ਪੰਜਾਬ ਦੇ ਲੋਕਾਂ 'ਚ ਹੀ ਰਿਹਾ। ਇਹ ਸਵਾਲ ਹੈਗਾ ਕਿ ਆਮ ਆਦਮੀ ਪਾਰਟੀ ਨੇ ਹਜੇ ਤੱਕ ਖਾਤਿਆਂ 'ਚ ਮੁਆਵਜ਼ਾ ਨਹੀਂ ਪਾਇਆ, ਇਹ ਸਵਾਲ ਹੈਗਾ। ਹੁਣ ਉਹਦੇ ਲਈ ਸਾਰੀ ਆਮ ਆਦਮੀ ਪਾਰਟੀ ਉਹ ਦੱਸੇ ਵੀ ਕੀ ਉਹਨਾਂ ਕੋਲੇ ਕੋਈ ਵਿੱਤੀ ਪ੍ਰਬੰਧ ਹੈਗੇ ਨੇ, ਕੋਈ ਨਹੀਂ ਹੈਗੇ। ਕਰਜ਼ਾ ਹੀ ਲੈ ਲੈਣ, 50,000 ਕਰੋੜ ਦਾ ਕਰਜ਼ਾ ਲੈ ਕੇ ਪੰਜਾਬ ਦੇ ਕਿਸਾਨਾਂ ਦੇ ਖਾਤਿਆਂ 'ਚ ਪਾ ਦੇਣ, ਕਿਉਂਕਿ ਨਹੀਂ ਤਾਂ ਕਰਜ਼ਾ ਕਿਸਾਨਾਂ ਨੂੰ ਲੈਣਾ ਪੈਣਾ, ਉਹਨਾਂ ਨੂੰ ਦੇਣਾ ਨਹੀਂ ਕਿਸੇ ਨੇ, ਉਹਨਾਂ ਦੇ ਪੁਰਾਣੇ ਕਰਜ਼ੇ ਨਹੀਂ ਮੁੜਦੇ। ਸਰਕਾਰ ਨੂੰ ਤਾਂ ਫੇਰ ਕਰਜ਼ਾ ਦੇ ਦੇਣਗੇ ਤੇ ਸਰਕਾਰ 50,000 ਕਰੋੜ ਕਰਜ਼ਾ ਲੈ ਕੇ ਕਿਸਾਨਾਂ ਦੇ ਖਾਤਿਆਂ 'ਚ ਪਾਵੇ ਤਾਂ ਆਮ ਆਦਮੀ ਪਾਰਟੀ ਦੀ ਸਥਿਤੀ ਥੋੜੀ ਬਿਹਤਰ ਬਣੂਗੀ, ਕਿਸਾਨਾਂ 'ਚ ਭਰੋਸਾ ਬਣੂਗਾ। ਨਹੀਂ ਤਾਂ ਕਿਸਾਨਾਂ 'ਚ ਡਰ ਬਣ ਗਿਆ ਵੀ ਇਹ ਜੇ ਦੁਬਾਰਾ ਕਿਤੇ ਲੈਂਡ ਪੂਲਿੰਗ ਵਰਗੀ ਯੋਜਨਾ ਨਾ ਲਿਆਉਣ। ਅਰਵਿੰਦ ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ ਇਹ ਲੋਕਾਂ ਨੂੰ ਸਪਸ਼ਟ ਕਰਨਾ ਪਊਗਾ ਕਿ 27 'ਚ ਵੀ ਜੇ ਅਸੀਂ ਦੁਬਾਰਾ ਸਾਨੂੰ ਵੋਟਾਂ ਪਾਉਂਦੇ ਆ, ਅਸੀਂ ਲੈਂਡ ਪੂਲਿੰਗ ਨਹੀਂ ਲੈ ਕੇ ਆਉਣੀ ਦੁਬਾਰਾ।
ਸੋ ਜੇ ਭਗਵੰਤ ਮਾਨ ਨੂੰ ਪਿੱਛੇ ਕਰਦੇ ਨੇ, ਫਿਰ ਆਮ ਆਦਮੀ ਪਾਰਟੀ ਦੀ ਸਥਿਤੀ ਹੋਰ ਖਰਾਬ ਹੋਏਗੀ। ਪਰ ਮੈਨੂੰ ਲੱਗਦਾ ਨਹੀਂ ਆਮ ਆਦਮੀ ਪਾਰਟੀ 'ਚ ਕੋਈ ਇਸ ਤਰ੍ਹਾਂ ਦਾ ਚਿਹਰਾ ਹੈ ਜਿਹੜਾ ਭਗਵੰਤ ਮਾਨ ਦੀ ਥਾਂ ਲੋਕਾਂ 'ਚ ਵੋਟਾਂ ਤੇ ਜਾਣ ਤੋਂ ਪਹਿਲਾਂ ਲੈ ਲੇ। ਲੀਡਰ ਬਹੁਤ ਕਾਬਲ ਨੇ ਆਮ ਆਦਮੀ ਪਾਰਟੀ 'ਚ, ਦੇਖੋ ਮੁੱਖ ਮੰਤਰੀ ਜਿਹਨੂੰ ਮਰਜ਼ੀ ਬਣਾ ਦਿਓ, ਲੇਕਿਨ ਭਗਵੰਤ ਮਾਨ ਜਿੱਦਾਂ ਪ੍ਰਸਿੱਧ, ਕਨਵਿੰਸਿੰਗ, ਠੀਕ ਹੈ, ਅੱਜ ਭਗਵੰਤ ਮਾਨ ਵੀ ਟਰੋਲ ਹੋ ਰਿਹਾ, ਸਾਰੇ ਲੀਡਰ ਸਮੇਂ-ਸਮੇਂ ਤੇ ਟਰੋਲ ਹੁੰਦੇ ਰਹੇ ਨੇ। ਨਰਿੰਦਰ ਮੋਦੀ ਕਿੰਨਾ ਟਰੋਲ ਹੁੰਦੇ ਨੇ, ਰਾਹੁਲ ਗਾਂਧੀ ਕਿੰਨਾ ਟਰੋਲ ਹੁੰਦੇ ਨੇ, badal ਵੀ ਟਰੋਲ ਹੁੰਦਾ ਸੀ, ਮਨਮੋਹਨ ਸਿੰਘ ਦਾ ਵੀ ਵਿਰੋਧ ਸੀ, ਅਟਲ ਬਿਹਾਰੀ ਵਾਜਪਾਈ ਦਾ ਵੀ ਵਿਰੋਧ ਸੀ, ਪਰ ਉਹ ਹਰਮਨ ਪਿਆਰੇ ਵੀ ਸੀ। ਭਗਵੰਤ ਮਾਨ ਵੀ ਹਰਮਨ ਪਿਆਰਾ ਲੀਡਰ ਹੈ। ਕਿਸੇ ਫੈਸਲੇ ਨਾਲ ਲੋਕਾਂ 'ਚ ਮਨਮੁਟਾਵ ਹੋ ਜਾਂਦਾ ਹੈ, ਕਿਸੇ ਫੈਸਲੇ ਨਾਲ ਫੇਰ ਭਗਵੰਤ ਮਾਨ ਲੋਕਾਂ ਦਾ ਹੀਰੋ ਬਣ ਜਾਣਾ ਹੈ। ਟੇਲਾਂ ਤੱਕ ਪਾਣੀ ਵੀ ਪਹੁੰਚਾਇਆ, ਬਿਜਲੀ ਵੀ ਮੁਫਤ ਦਿੱਤੀ ਹੈ। ਸੋ ਇੱਕ ਅੱਧੇ ਫੈਸਲੇ ਦੇ ਨਾਲ ਕੋਈ ਲੀਡਰ ਮੁਕੰਮਲ ਤੌਰ ਤੇ ਖਤਮ ਨਹੀਂ ਹੁੰਦਾ। ਚੋਣਾਂ ਤੋਂ ਪਹਿਲਾਂ ਇਹ ਜਾ ਕੇ ਤੈਅ ਹੋਊਗਾ, ਹਜੇ 1.5 ਸਾਲ ਪਿਆ। ਅਗਰ ਭਗਵੰਤ ਮਾਨ ਨੇ ਦੋ ਚਾਰ ਚੰਗੇ ਫੈਸਲੇ ਕਰਤੇ, ਉਹ ਫਿਰ ਹੀਰੋ ਬਣ ਕੇ ਉੱਭਰੂਗਾ। ਅਗਰ ਆਮ ਆਦਮੀ ਪਾਰਟੀ ਜਾਂ ਭਗਵੰਤ ਮਾਨ ਨਹੀਂ ਡਿਲੀਵਰ ਕਰਦੇ ਤੇ ਲੋਕ ਰਿਜੈਕਟ ਵੀ ਕਰ ਦੇਣਗੇ। ਇਹ ਪੰਜਾਬ ਦੇ ਲੋਕਾਂ ਨੇ ਸਰਕਾਰ ਚੁਣਨੀ ਹੈ, ਉਹਨਾਂ ਨੇ ਕੋਈ ਨਿੱਜੀ ਦੋਸਤੀ ਜਾਂ ਰਿਸ਼ਤੇਦਾਰੀ ਨਹੀਂ ਨਿਭਾਉਣੀ ਹੈ। ਇਸ ਕਰਕੇ ਹਾਲ ਦੀ ਘੜੀ ਮੈਨੂੰ ਭਗਵੰਤ ਮਾਨ ਇੱਕ ਦੋ ਦਿਨਾਂ 'ਚ ਠੀਕ ਹੋ ਕੇ ਭਗਵੰਤ ਮਾਨ ਨੇ ਆ ਜਾਣਾ, ਪਹਿਲਾਂ ਨਾਲੋਂ ਸਿਹਤ ਵਧੀਆ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਬਦਲਣ ਦਾ ਖਤਰਾ ਮੁੱਲ ਲਵੇਗੀ, ਮੈਨੂੰ ਨਹੀਂ ਲੱਗਦਾ ਇਹ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਸੰਦੀਪ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨਾ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ ਜੀ।